ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਸਿੱਧੂ ਮੂਸੇਵਾਲੇ ਦੀਆਂ ਉਸ ਟਾਈਮ ਦੀਆਂ ਅਸੀਂ ਤੁਹਾਨੂੰ ਵੀਡੀਓ ਦਿਖਾਵਾਂਗੇ, ਜਦੋਂ ਕਿ ਸਿੱਧੂ ਮੂਸੇਵਾਲਾ ਗਾਣਿਆਂ ਦੀ ਰਿਹਰਸਲ ਕਰਦਾ ਹੁੰਦਾ ਸੀਗਾ, ਗਾਣਿਆਂ ਨੂੰ ਗਾਉਂਦਾ ਹੁੰਦਾ ਸੀਗਾ। ਇੱਕ ਕਮਰੇ ਦੇ ਵਿੱਚ ਆਪਣੇ ਯਾਰਾਂ ਨੂੰ ਨਾਲ ਲੈ ਕੇ ਢੋਲਕੀਆਂ ਅਤੇ ਹਾਰਮੋਨੀਅਮ ਦੇ ਨਾਲ ਸਿੱਧੂ ਮੂਸੇਵਾਲਾ ਉਸ ਟਾਈਮ 'ਤੇ ਗਾਉਂਦਾ ਹੁੰਦਾ ਸੀਗਾ, ਜਦੋਂ ਕਿ ਸਿੱਧੂ ਮੂਸੇਵਾਲਾ ਸਟਾਰ ਨਹੀਂ ਸੀਗਾ। ਸਗੋਂ ਕਿ ਸਿੱਧੂ ਮੂਸੇਵਾਲੇ ਦੀ ਆਵਾਜ਼ ਵੀ ਤੁਸੀਂ ਸੁਣ ਕੇ ਦੇਖਿਓ ਕਿ ਉਸ ਟਾਈਮ 'ਤੇ ਕਿੱਦਾਂ ਦੀ ਸੀਗੀ, ਜਦੋਂ ਸਿੱਧੂ ਮੂਸੇਵਾਲਾ ਗਾਣਿਆਂ ਦੀ ਰਿਹਰਸਲ ਕਰਦਾ ਹੁੰਦਾ ਸੀਗਾ। ਅਤੇ ਸਿੱਧੂ ਮੂਸੇਵਾਲਾ ਜ਼ਿਆਦਾਤਰ ਮਿਰਜ਼ਾ ਹੀ ਗਾਉਂਦਾ ਹੁੰਦਾ ਸੀਗਾ, ਇਹ ਗੱਲ ਸਾਰਿਆਂ ਨੂੰ ਪਤਾ ਆ। ਜੇਕਰ ਨਹੀਂ ਪਤਾ ਤਾਂ ਤੁਹਾਨੂੰ ਅਸੀਂ ਵੀਡੀਓ ਦਿਖਾ ਦਿੰਦੇ ਹਾਂ। ਵੀਡੀਓ ਦੇ ਵਿੱਚ ਜ਼ਰੂਰ ਵੇਖਿਓ ਕਿ ਸਿੱਧੂ ਮੂਸੇਵਾਲਾ ਕਿਵੇਂ ਮਿਰਜ਼ਾ ਗਾਉਂਦਾ ਹੁੰਦਾ ਸੀਗਾ। ਬਿਨਾਂ ਦੇਰੀ ਕੀਤੇ ਤੁਹਾਨੂੰ ਵੀ ਸਿੱਧੂ ਮੂਸੇਵਾਲੇ ਦੀਆਂ ਉਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਇਹ ਵੀਡੀਓ ਨੂੰ ਐਂਡ ਤੱਕ ਦੇਖਿਓ।
ਨੂੰ ਦਰ ਸੀ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦਰ ਸੀ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਹੋ ਮੈਨੂੰ ਦਰ ਸੀ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦਰ ਸੀ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਹਾਂਜੀ, ਇਹ ਸੀਗੀਆਂ ਵੀਡੀਓ ਜਿਹੜੀਆਂ ਕਿ ਅਸੀਂ ਤੁਹਾਨੂੰ ਦਿਖਾਈਆਂ ਅਤੇ ਤੁਸੀਂ ਸਿੱਧੂ ਮੂਸੇਵਾਲੇ ਦੀ ਆਵਾਜ਼ ਵੀ ਸੁਣ ਲਈ ਹੋਣੀ ਆ ਅਤੇ ਕਿਵੇਂ ਸਿੱਧੂ ਮੂਸੇਵਾਲਾ ਮਿਰਜ਼ਾ ਗਾ ਰਿਹਾ ਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।